ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਵਿਸ਼ਾ ਇੱਕੋ ਹੀ ਹੈ ਕਿ ਜੋ ਇੱਕ ਬਹੁਤ ਵੱਡਾ ਮੈਂਡੇਟ, ਬਹੁਤ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ ਚਾਰ ਵਿਧਾਨ ਸਭਾ ਦੇ ਵਿੱਚ ਹੋਈ ਬਾਈ ਇਲੈਕਸ਼ਨ ਦੇ ਵਿੱਚੋਂ ਇੱਕ ਬਹੁਤ ਵੱਡਾ ਫਤਵਾ ਚਾਰ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੱਡੇ ਫਤਵੇ ਦੇ ਨਾਲ ਜਿਤਾ ਕੇ ਭੇਜਿਆ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਅਸੀਂ ਸਾਰੇ ਦੇ ਸਾਰੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਭਗਵੰਤ ਮਾਨ ਜੀ ਵੱਲੋਂ ਔਰ ਮੈਂ ਨਿੱਜੀ ਤੌਰ ਤੇ ਪ੍ਰਧਾਨ ਹੋਣ ਦੇ ਨਾਤੇ, ਮੇਰਾ ਵੀਰ ਸ਼ੈਰੀ ਕਲਸੀ ਵਰਕਿੰਗ ਪ੍ਰਧਾਨ ਹੋਣ ਦੇ ਨਾਤੇ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਸਾਰੇ ਸਮੁੱਚੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਦਿੱਤਾ ਹੈ। ਔਰ ਇਸ ਇਲੈਕਸ਼ਨ ਦੇ ਨਾਲ ਹੋਰ ਵੀ ਕਈ ਭਰਮ ਭੁਲੇਖੇ ਨੇ ਜਿਹੜੇ ਉਹ ਵਿਰੋਧੀ ਪਾਰਟੀਆਂ ਦੇ ਤੇ ਉਹਨਾਂ ਦੇ ਲੀਡਰਾਂ ਦੇ ਨੇ ਜਿਹੜੇ ਕੱਢ ਦਿੱਤੇ ਨੇ। ਉਹ ਵਿਰੋਧੀ ਕਾਂਗਰਸ ਪਾਰਟੀ ਦੇ ਜਿਹੜੇ ਕਿ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਇਸ ਭੁਲੇਖੇ ਦੇ ਵਿੱਚ ਸੀਗੇ, ਇਹ ਖਾਬੀ ਪਲਾਉ ਪਕਾ ਰਹੇ ਸੀਗੇ ਕਿ ਜੀ ਹੁਣ ਤਾਂ ਮੁੜ ਕੇ ਉਹਨਾਂ ਦੀ ਸਤਾਈ ਦੇ ਵਿੱਚ ਫਤਿਹ ਨਿਸ਼ਚਿਤ ਹੈ, ਤੇ ਉਹਨਾਂ ਦੇ ਭੁਲੇਖੇ ਵੀ ਔਰ ਖਾਸ ਤੌਰ ਤੇ ਉਹਨਾਂ ਦੇ ਦਿੱਗਜ ਲੀਡਰਾਂ ਦੇ ਜਿਹੇ ਜਿਹੇ ਭੁਲੇਖੇ gidderbaha ਦੇ ਵਿੱਚ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਨਿਕਲੇ ਨੇ, ਮੈਂ ਸਮਝਦਾ ਕਿ ਕਾਫੀ ਚੀਜ਼ਾਂ ਦੀ ਕਲੈਰਿਟੀ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਨੇ ਕਰ ਦਿੱਤੀ ਹੈ। ਤੁਸੀਂ ਵੀ ਕਈ ਵਾਰੀ ਮੀਡੀਆ ਵਾਲੇ ਪੁੱਛ ਲੈਂਦੇ ਸੀਗੇ, ਇਹ ਮੈਂ ਇਸ ਕਰਕੇ ਵੰਸ ਫਾਰ ਆਲ ਕਲੀਅਰ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਵੀ ਆਈਡੀਆ ਹੋਵੇ ਵੀ ਅੱਜ ਖੜੇ ਕਿੱਥੇ ਆ ਆਪਾਂ। ਤਕਰੀਬਨ ਬਿਆਲੀ ਪਰਸੈਂਟ ਵੋਟ ਸ਼ੇਅਰ ਦੇ ਨਾਲ ਬਾਨਵੇਂ ਸੀਟਾਂ ਆਈਆਂ ਸੀਗੀਆਂ ਅੱਜ ਤੋਂ ਢਾਈ ਸਾਲ ਪਹਿਲਾਂ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ। ਪਾਰਲੀਮੈਂਟ ਦੇ ਚੋਣਾਂ ਦੇ ਵਿੱਚ ਕਿਉਂਕਿ ਉਦੋਂ ਮੁੱਦੇ ਮਸਲੇ ਨੇ ਜਿਹੜੇ ਉਹ ਨੈਸ਼ਨਲ ਲੈਵਲ ਤੇ ਕੰਸੀਡਰ ਹੁੰਦੇ ਨੇ, ਤੇ ਉਹ ਵੋਟ ਸ਼ੇਅਰ ਸਾਡਾ ਘਟ ਕੇ ਬਿਆਲੀ ਤੋਂ ਛੱਬੀ ਪਰਸੈਂਟ ਤੇ ਪਹੁੰਚ ਗਿਆ ਸੀਗਾ, ਕਾਂਗਰਸ ਦਾ ਸਾਡੇ ਬਰਾਬਰ ਸੀਗਾ ਤੇ ਬੀਜੇਪੀ ਦਾ ਤਕਰੀਬਨ ਛੇ ਤੋਂ ਉੱਨੀ ਪਰਸੈਂਟ ਤੇ ਪਹੁੰਚ ਗਿਆ ਸੀਗਾ। ਤੇ ਜੇ ਆਪਾਂ ਇਹਨਾਂ ਇਲੈਕਸ਼ਨਾਂ ਨੂੰ ਜਿਹੜੀਆਂ ਕਿ ਪਹਿਲੀ ਵਾਰੀ ਇਸ ਤਰੀਕੇ ਨਾਲ ਹੋਇਆ ਕਿ ਕਿਸੇ ਸਰਕਾਰ ਦੇ ਵਿੱਚ ਇੰਨੀ ਫ੍ਰੀ ਫੇਅਰ ਬਿਨਾਂ ਡਰ ਦੇ ਬਿਨਾਂ ਭੈ ਦੇ ਇਲੈਕਸ਼ਨ ਹੋਈ, ਔਰ ਖਾਸ ਤੌਰ ਤੇ ਇਹੋ ਜਿਹੇ ਹਲਕਿਆਂ ਦੇ ਵਿੱਚ ਡੇਰਾ ਬਾਬਾ ਨਾਨਕ ਤੇ ਜਿੱਥੇ ਦੇ ਲੀਡਰਾਂ ਨੇ ਗੈਂਗਸਟਰਿਜ਼ਮ ਦਾ ਤੇ ਹੋਰ ਪਤਾ ਨਹੀਂ ਕੀ ਕੀ ਕਿਹੋ ਜਿਹੇ ਕਿਹੋ ਜਿਹੇ ਲੋਕ ਪਾਲੇ ਹੋਏ ਸੀ ਆਪਦੀਆਂ ਸਰਕਾਰਾਂ ਦੇ ਵਿੱਚ, ਕਿਹੋ ਜਿਹੇ ਦੀ ਪੁਸ਼ਤ ਪਨਾਹੀ ਕੀਤੀ ਹੋਈ ਸੀਗੀ, ਤੇ ਇਹੋ ਜਿਹੀ ਹਾਲ ਜੋ ਸੀਗਾ ਉਹ gidderbaha ਦੇ ਵਿੱਚ ਸੀਗਾ। ਹੁਣ ਜੇ ਇਹਨਾਂ ਇਲੈਕਸ਼ਨਾਂ ਦੀ ਗੱਲ ਕਰ ਲਈਏ, ਇਹਨਾਂ ਰਿਜ਼ਲਟਸ ਦੀ ਗੱਲ ਕਰ ਲਈਏ ਤੇ ਵੈਸੇ ਤਾਂ ਹਰ ਸੀਟ ਦੇ ਉੱਪਰ ਹੀ, ਚਾਹੇ ਪੇਂਡੂ ਹਲਕੇ ਇਲਾਕੇ ਦੀ ਗੱਲ ਕਰ ਲਈਏ, ਚਾਹੇ ਸ਼ਹਿਰੀ ਇਲਾਕੇ ਦੀ ਗੱਲ ਕਰ ਲਈਏ, ਹਰ ਜਗ੍ਹਾ ਤੇ ਹੀ ਦੇ ਉੱਪਰ ਹੀ ਆਲਮੋਸਟ ਆਮ ਆਦਮੀ ਪਾਰਟੀ ਦੀ ਲੀਡ ਹਰ ਜਗ੍ਹਾ ਹੈ। ਪਰ ਜੇ ਬ੍ਰੌਡਲੀ ਤੁਹਾਨੂੰ ਸਾਰਿਆਂ ਦਾ ਮੈਂ ਟੋਟਲ ਕਰਕੇ ਦੱਸਾਂ ਤੇ ਆਮ ਆਦਮੀ ਪਾਰਟੀ ਨੂੰ ਛਿਆਲੀ ਪਰਸੈਂਟ ਟੋਟਲ ਵੋਟ ਪਈ ਹੈ, ਕਾਂਗਰਸ ਨੂੰ ਤੇਤੀ ਪਰਸੈਂਟ ਤੇ ਬੀਜੇਪੀ ਮਹਿਜ਼ ਦਸ ਪਰਸੈਂਟ। ਦਸ ਪਰਸੈਂਟ ਦੇ ਵਿੱਚੋਂ ਵੀ ਉਹਨਾਂ ਦਾ ਜਿਹੜਾ ਵੋਟ ਸ਼ੇਅਰ ਹੈ, ਉਹ ਬਰਨਾਲਾ ਦੇ ਵਿੱਚ ਸਿਰਫ ਇੱਕੋ ਇੱਕ ਇਹੋ ਜਿਹੀ ਸੀਟ ਹੈ ਜਿੱਥੇ ਮਹਿਜ਼ ਇੱਕ ਪਰਸੈਂਟ ਤੇ ਉਹ ਆਪਦਾ ਵੋਟ ਸ਼ੇਅਰ ਬਚਾ ਸਕੇ ਨੇ। ਬਾਕੀ ਦੋਨਾਂ ਸੀਟਾਂ ਦੇ ਉੱਪਰ, ਕਿਉਂਕਿ ਚੱਬੇਵਾਲ ਦੇ ਵਿੱਚ ਤਾਂ ਕੋਈ ਬੀਜੇਪੀ ਦਾ ਉਹ ਹੀ ਨਹੀਂ ਸੀਗਾ ਔਰ ਉੱਥੇ ਵੀ ਚਾਰ ਪਰਸੈਂਟ ਵੋਟ ਪਈ ਹੈ।